ਜਲੰਧਰ ਦੇ ਵਿੱਚ ਇੱਕ ਘਟੀਆ ਕਰਤੂਤ ਕਰਨ ਵਾਲਾ ਇਨਸਾਨ ਜਦੋਂ ਉਸ ਨੂੰ ਪੁਲਿਸ ਨੇ ਨਿਆਂਇਕ ਹਿਰਾਸਤ ਦੇ ਵਿੱਚੋਂ ਜੱਜ ਦੇ ਸਾਹਮਣੇ ਪੇਸ਼ ਕੀਤਾ ਰਿਮਾਂਡ ਤੋਂ ਬਾਅਦ, ਤੇ ਕੀ ਆਖਿਆ ਉਸਨੇ? ਕਿਉਂਕਿ ਆਪਾਂ ਸਮਝਦੇ ਹਾਂ ਕਿ ਜੱਜ ਵੀ ਇਨਸਾਨ ਹੁੰਦਾ। ਜੱਜ ਨੇ ਜਦੋਂ ਉਸ ਪਾਪੀ ਨੂੰ ਪੁੱਛਿਆ ਕਿ ਤੇਰੀ ਧੀਆਂ ਵਰਗੀ ਸੀ ਉਹ ਬਾਲੜੀ ਜਿਸ ਦੇ ਨਾਲ ਤੂੰ ਇਹ ਘਟੀਆ ਹਰਕਤ ਕੀਤੀ, ਤੂੰ ਇਨਸਾਨ ਆ ਜਾਂ ਫਿਰ ਭੇੜੀਆ? ਤੇ ਅੱਗੋਂ ਉਸ ਦਾ ਰਿਐਕਸ਼ਨ ਕੀ ਸੀ? ਕੀ ਉਸ ਨੂੰ ਆਪਣੇ ਕੀਤੇ ਦੇ ਉੱਤੇ ਦੁੱਖ ਸੀ? ਕੀ ਉਸ ਨੂੰ ਆਪਣੀ ਜਿਹੜੀ ਕਰਤੂਤ ਕੀਤੀ ਹੋਈ ਆ ਉਸ ਦਾ ਪਛਤਾਵਾ, ਜਾਂ ਫਿਰ ਉਹ ਨਾਰਮਲ ਬਿਹੇਵੀਅਰ ਕਰ ਰਿਹਾ? ਕਿਉਂਕਿ ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਸੀ ਕਿ ਪਹਿਲਾਂ ਇਸ ਨੇ ਜਿਹੜੀ ਸਕੂਲ ਵੈਨ ਚਲਾਉਂਦਾ ਸੀ, ਉਸ ਤੋਂ ਬਾਅਦ ਇਹ ਦਿਮਾਗੀ ਤੌਰ ਤੇ ਸਹੀ ਨਹੀਂ ਸੀ, ਤਾਂ ਕਰਕੇ ਇਸ ਨੇ ਅਜਿਹੀ ਹਰਕਤ ਕੀਤੀ। ਕਿ ਇਸ ਦਾ ਮੈਡੀਕਲ ਵੀ ਹੋਇਆ ਕਿ ਦਿਮਾਗੀ ਤੌਰ ਤੇ ਵਾਕਿਆ ਹੀ ਇਹ ਡਿਸਟਰਬ ਸੀ, ਸਟ੍ਰੈਸ ਸੀ, ਜਾਂ ਫਿਰ ਕਾਮ ਨੇ ਇਸ ਨੂੰ ਆਪਣੇ ਜਿਹੜਾ ਪ੍ਰਭਾਵ ਥੱਲੇ ਹੀ ਇੰਨਾ ਲੈ ਲਿਆ ਕਿ ਇਸ ਨੇ ਆਪਣੀ ਬੱਚਿਆਂ ਦੀ ਉਮਰ ਦੀ ਇੱਕ 13 ਸਾਲ ਦੀ ਬਾਲੜੀ, ਜਿਹਨੇ ਹਜੇ ਬੜੇ ਸੁਪਨੇ ਵੇਖੇ ਹੋਣੇ ਆਪਣੀ ਜ਼ਿੰਦਗੀ ਨੂੰ ਲੈ ਕੇ, ਉਸਦੇ ਮਾਂ-ਪਿਓ ਨੇ ਵੀ ਬੜੀਆਂ ਰੀਝਾਂ ਹੋਣਗੀਆਂ ਕਿ ਮੇਰੀ ਧੀ ਪੜ੍ਹ ਲਿਖ ਕੇ ਇਹ ਬਣੇਗੀ, ਉਸ ਦੀ ਜ਼ਿੰਦਗੀ ਖਤਮ ਕਰ ਦਿੱਤੀ ਇਸ ਘਟੀਆ ਬਿਰਤੀ ਦੇ ਇਨਸਾਨ ਨੇ। ਆਪਾਂ ਸਭ ਜਾਣਦੇ ਹਾਂ ਕਿ ਜਿੱਥੋਂ ਜਿੱਥੋਂ ਤੱਕ ਇਹ ਖਬਰ ਗਈ, ਹਰ ਇੱਕ ਦਾ ਖੂਨ ਖੌਲਿਆ ਕਿ ਸਾਡੇ ਸਮਾਜ ਦੇ ਵਿੱਚ ਅਜਿਹੇ ਲੋਕ ਵੀ ਰਹਿ ਰਹੇ ਆ ਜਿਨ੍ਹਾਂ ਨੂੰ ਇਨਸਾਨ ਕਹਿੰਦਿਆਂ ਵੀ ਅਸੀਂ ਸ਼ਰਮਸ਼ਾਰ ਹੁੰਦੇ ਆ। ਤੇ ਜੱਜ ਵੀ ਜਦੋਂ ਇੱਕ ਇਨਸਾਨ ਆ ਤੇ ਇਹੀ ਖਬਰ ਸੁਣ ਕੇ ਪੱਥਰਾਂ ਦੇ ਵੀ ਆਂਸੂ ਨਿਕਲ ਆਉਣ, ਤੇ ਇਹ ਤਾਂ ਫਿਰ ਵੀ ਇਨਸਾਨ ਸੀ। ਜਿਹੜੀ ਪੁਲਿਸ ਨੇ ਪੇਸ਼ ਕੀਤਾ, ਉਹ ਵੀ ਇੰਨੀਆਂ ਕਚੀਚੀਆਂ ਲੈ ਰਹੇ ਸੀ ਇਸ ਘਟੀਆ ਅਨਸਰ ਦੇ ਉੱਤੇ, ਪਰ ਕਾਨੂੰਨ ਦਾ ਇੱਕ ਜਾਬਤਾ ਹੁੰਦਾ, ਉਹ ਕਰ ਕੁਛ ਨਹੀਂ ਸਕਦੇ। ਪਰ ਉਹਨਾਂ ਨੇ ਜਿਹੜਾ ਆਫ the camera ਇਹ ਗੱਲ ਆਖੀ ਸੀ ਕਿ ਅਸੀਂ ਇਸ ਘਟੀਆ ਅਨਸਰ ਨੂੰ ਅਜਿਹੀ ਸਜ਼ਾ ਦੇਵਾਂਗੇ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਉਦਾਹਰਨਾਂ ਦੇਣਗੇ ਕਿ ਜੇਕਰ ਅਜਿਹੀ ਕੋਈ ਘਟੀਆ ਕਰਤੂਤ ਕਰੇਗਾ ਤੇ ਰੂਹ ਕੰਬ ਜਾਵੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਇਨਸੀਡੈਂਟ ਦੇ ਉੱਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਕਿ ਫਾਸਟ ਟਰੈਕ ਕੋਰਟ ਦੇ ਰਾਹੀਂ ਅਸੀਂ ਇਸ ਪਾਪੀ ਨੂੰ ਸਜ਼ਾ ਦਿਵਾਵਾਂਗੇ, ਉਸ ਧੀ ਨੂੰ ਇਨਸਾਫ ਦਿਵਾਵਾਂਗੇ। ਜਿੰਨੀ ਦੇਰ ਤੱਕਰ ਇਸ ਇਨਸਾਨ ਨੂੰ ਜਿਹੜਾ ਸਜ਼ਾ ਨਹੀਂ ਮਿਲਦੀ ਓਨੀ ਦੇਰ ਤੱਕਰ ਉਹਦੀ ਰੂਹ ਵੀ ਜਿਹੜੀ ਉਹ ਤੜਫਦੀ ਰਵੇਗੀ ਉਸ ਧੀ ਦੀ। ਸੋ ਜਦੋਂ ਇਸ ਨੂੰ ਜੱਜ ਸਾਹਮਣੇ ਪੇਸ਼ ਕੀਤਾ ਤੇ ਫੁੱਟ-ਫੁੱਟ ਕੇ ਰੋ ਰਿਹਾ ਸੀ, ਆਪਣੀ ਕੀਤੀ ਦੇ ਉੱਤੇ ਸ਼ਰਮਿੰਦਾ ਸੀ, ਕਿਉਂਕਿ ਆਪਦੇ ਵੀ ਦੋ ਧੀਆਂ ਤੇ ਪਤਨੀ ਆ। ਭਾਵੇਂ ਕਲੇਸ਼ੀ ਸੀ, ਜਿਹੜਾ ਆਂਢ ਗੁਆਂਢ ਕਹਿੰਦਾ ਕਿ ਹਰ ਇੱਕ ਨਾਲ ਕਲੇਸ਼ ਕਰਦਾ ਸੀ, ਪਰ ਜਿਹੜੀ ਕਰਤੂਤ ਇਹਨੇ ਹੁਣ ਕਰਤੀ, ਇਹਨੇ ਆਪ ਦਾ ਤਾਂ ਜਿਹੜਾ ਸੱਤਿਆਨਾਸ਼ ਕਰਾਉਣਾ ਹੀ ਸੀ, ਲੋਕ ਇਸ ਦੇ ਬੱਚੇ ਤੇ ਪਤਨੀ ਨੂੰ ਵੀ ਜਿਹੜੇ ਤਾਨੇ ਮਾਰ ਰਹੇ ਆ, ਹਾਲਾਂਕਿ ਉਹ ਗਲਤ ਆ, ਕਿਉਂਕਿ ਉਹਨਾਂ ਦਾ ਵਿਚਾਰੀਆਂ ਦਾ ਇਸ ਦੇ ਵਿੱਚ ਕੋਈ ਰੋਸ ਨਹੀਂ, ਕਿਉਂਕਿ ਕੋਈ ਧੀ ਆਪਦੇ ਬਾਪ ਨੂੰ ਇਹ ਗੱਲ ਨਹੀਂ ਕਵੇਗੀ ਕਿ ਉਹ ਘਟੀਆ ਕਰਤੂਤ ਕਰੇ, ਨਾ ਕੋਈ ਪਤਨੀ ਆਪਣੇ ਪਤੀ ਬਾਰੇ ਇਹ ਗੱਲ ਕਵੇ।